ਆ ਗਿਆ ਓਏ,
ਲੈ ਆ ਗਿਆ, ਆ ਦੇ ਚੱਕ ਵੀਰਿਆ ਚੱਕ। ਇਹ ਆ ਸਾਡਾ ਬੁੱਲ ਪੰਪ। ਆਜੋ ਭਰਾ ਜੀ, ਆਜੋ ਭਰਾ ਜੀ।
ਆਜੋ ਮਹਾਰਾਜ, ਨਵਾਂ ਆਉਂਗੇ ਤੁਸੀਂ ਸਾਨੂੰ ਜੀ।
ਔਰੇ ਆ ਰਿਹਾ ਜੀ ਬਿਆਲੀ ਫੁੱਟ ਆ ਜੀ।
ਬਿਆਲੀ, ਲੈ ਵੀ ਬਿਆਲੀ ਫੁੱਟ, ਬਿਆਲੀ ਤੋਂ ਹਾਂ ਜੀ, ਅੱਗੇ ਹੋਰ ਕਰ ਲਓ ਜੀ ਅੱਗੇ।
ਆ ਮੈਂ ਕਹਿੰਦਾ ਜੀ ਬਿਆਲੀ ਤੋਂ ਵੀ ਜ਼ਿਆਦਾ ਮੇਰੇ ਮੂੰਹ ਤੇ ਪਾਣੀ ਪੈ ਰਿਹਾ। ਦੇਖੋ, ਕੱਲ ਨੂੰ ਕੋਈ ਉਲਾਂਭਾ ਨਾ ਦੇ ਸਕੇ ਮੈਨੂੰ।
ਠੀਕ ਆ, ਸਹੀ ਗੱਲ ਆ ਵੀ ਲਾਂਬੇ ਵਾਲਾ ਕੰਮ ਹੋਊਗਾ ਹੀ ਨਹੀਂ ਯਾਰ ਜੇ ਤੁਸੀਂ ਐ ਆਓਗੇ।
ਇਹ ਆ ਸਾਡੀ ਬੁੱਲ ਦੀ ਤਾਕਤ, ਜਿਹੜਾ ਕਿ ਸਾਡੀ ਕੰਪਨੀ ਨੇ ਬਣਾਇਆ।
ਹਾਂ ਠੀਕ
ਹਿੰਦੁਸਤਾਨ ਦਾ ਪਹਿਲਾ ਇਹੋ ਜਿਹਾ ਪੰਪ ਜਿਹੜਾ ਕਿਸੇ ਤੋਂ ਅੱਜ ਤੱਕ ਤਿਆਰ ਨਹੀਂ ਹੋਇਆ ਵੀਰੇ।
ਜੀ।
ਪਹਿਲਾਂ ਹੁੰਦਾ ਸੀ ਡਾਇਮੰਡ ਪ੍ਰੋ, ਹੁਣ ਬੁੱਲ ਲਾਤਾ ਜੀ।
ਹਾਂਜੀ, ਬੁੱਲ ਕਿਉਂ ਲਾਏ ਕਤਾ?
ਬੁੱਲ ਦਾ ਮਤਲਬ ਤਾਕਤ, ਝੋਟੇ ਜਿੰਨੀ ਤਾਕਤ।
ਹਾਂਜੀ, ਪੈਂਹਠ ਸੀਸੀ ਦਾ।
ਪੈਂਹਠ ਸੀਸੀ ਦਾ ਹਿੰਦੁਸਤਾਨ ਦੇ ਵਿੱਚ ਕਿਸੇ ਕੋਲ ਪੈਂਹਠ ਸੀਸੀ ਦਾ ਨਹੀਂ ਹੈਗਾ।
ਹੂੰ,
ਉਹ ਇਹ ਉਹ ਕਹਾਵਤ ਸਿੱਧ ਹੋਣੀ ਹੈ ਬੁੱਲ ਦੇ ਨਾਲ, ਦਾਦਾ ਕਿੱਦੇ ਪੋਤਾ ਵਰਤੇ।
ਹਾਂ, ਲੈ ਵੀ ਦੇਖੋ ਬਈ ਮਿੱਤਰੋ, ਮੀਂਹ 'ਚ ਵੀ ਕੰਮ ਕਰ ਸਕਦੇ ਆਪਾਂ ਨਾਲ।
ਮੈਂ ਕਿਹਾ ਜੀ ਜੇ ਬਾਈ ਚਾਂਸ ਥੱਲੇ ਔਲੂ ਚ ਗਿਰ ਗਿਆ ਨਾ ਪੰਪ, ਪੰਪ ਨਹੀਂ ਖਰਾਬ ਹੋਣਾ, ਬੰਦ ਹੀ ਨਹੀਂ ਹੋ।
ਹਾਂ ਹਾਂਜੀ, ਹਾਂ ਵੀ ਹਜ਼ਾਰ ਫੁੱਟ ਦਿਖਾਵਾਂਗੇ ਚਲਾ ਕੇ, ਮੈਨੂੰ ਲੱਗਦਾ ਵੀ ਇਹਨੇ ਪ੍ਰੈਸ਼ਰ ਫੜਨਾ ਨਹੀਂ ਹੈਗਾ ਵਾ ਬੁੱਲ ਸਾਹਿਬ ਦਾ।
ਉਹ ਭਰਾ ਜੀ ਜੇ ਨਾ ਫੜਿਆ ਨਾ, ਪੰਪ ਫ੍ਰੀ ਦੇ ਦੂੰਗਾ ਫਾਰਮਰ ਨੂੰ ਯਾਰ।
ਹਾਂਜੀ, ਪੱਕੀ ਗੱਲ ਹੈਗੀ।
ਗੱਲ ਚੈਲੰਜ ਆ ਮੇਰਾ ਇਸ ਗੱਲ। ਵੀਰੇ ਦੋ ਤਿੰਨ ਸਾਲ ਲੱਗ ਗਏ।
ਹਾਂਜੀ, ਹੂੰ ਹੂੰ
ਪਤਾ ਕੀ ਆ, ਫਾਰਮਰ ਚਾਹੁੰਦੇ ਸੀਗੇ ਵੀ ਸਾਡੇ ਪੰਦਰਾਂ ਵੀਹ ਸਾਲ ਪੰਪ ਖਰਾਬ ਨਾ ਹੋਵੇ, ਇਹੋ ਜਿਹਾ ਰਾਜੇ ਪੰਪ ਬਣਾ ਕੇ ਦੇ। ਫਿਰ ਆਪਾਂ ਨੇ ਇਹ ਨਵਾਂ ਪੰਪ ਤਿਆਰ ਹੀ ਕਰਤਾ ਹੁਣ।
ਠੀਕ ਹੈ ਜੀ। ਲੈ ਵੀ ਮਿੱਤਰੋ, ਅੱਜ ਪਹੁੰਚੇ ਹੋਏ ਆਂਗੇ ਆਪਾਂ ਪੰਪਾਂ ਦੇ ਰਾਜੇ ਕੋਲੇ, ਰਾਜੇ ਬਾਈ ਦੇ ਕੋਲੇ ਗੱਲਬਾਤ ਕਰਦੇ ਆਂ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ ਜੀ।
ਰਾਜੇ ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਚੰਗਾ ਲੱਗਿਆ ਜੀ ਸਾਨੂੰ ਇੱਥੇ ਆ ਗਏ ਜੀ, ਤੁਹਾਡੇ ਨਾਲ ਮਿਲ ਮਿਲ ਕੇ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਭਰਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਵੇਂ ਕੰਮ ਕਰ, ਕਿਵੇਂ ਪਹਿਲਾਂ ਕੰਮ ਕਰ?
ਕੰਮ ਕਾਰ ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ, ਪ੍ਰਮਾਤਮਾ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂ,
ਮੈਂ ਸੁਣਿਆ ਵੀ ਆਪਣਾ ਇਹ ਝੋਟਾ ਹੀ ਹੈ ਜੀ ਆਪਣਾ ਇਹ।
ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ, ਬੁੱਲ ਕਿਉਂ ਲਾਏ ਕਤਾ?
ਇਹ ਸਾਡਾ ਜਿਹੜਾ ਮਾਡਲ ਆ, ਪਹਿਲਾਂ ਹੁੰਦਾ ਸੀ ਡਾਇਮੰਡ ਪ੍ਰੋ, ਹੁਣ ਬੁੱਲ ਲਾਤਾ ਜੀ। ਬੁੱਲ ਦਾ ਮਤਲਬ ਤਾਕਤ, ਝੋਟੇ ਜਿੰਨੀ ਤਾਕਤ। ਇਹ ਕਿਵੇਂ ਝੋਟੇ ਜਿੰਨੀ ਤਾਕਤ ਆ?
ਹਾਂਜੀ ਹਾਂਜੀ ਹਾਂਜੀ, ਪੈਂਹਠ ਸੀਸੀ ਦਾ।
ਇਹ ਫੋਰ ਸਟ੍ਰੋਕ ਦਾ ਇੰਜਨ ਆ, ਪੈਂਹਠ ਸੀਸੀ ਦਾ। ਹਿੰਦੁਸਤਾਨ ਦੇ ਵਿੱਚ ਕਿਸੇ ਕੋਲ ਪੈਂਹਠ ਸੀਸੀ ਦਾ ਨਹੀਂ ਹੈਗਾ।
ਹੂੰ, ਠੀਕ ਆ।
ਇਹਦਾ ਪੈਂਹਠ ਸੀਸੀ ਦੇ ਵਿੱਚ ਤਾਕਤ ਇੰਨੀ ਕਾ, ਪ੍ਰੈਸ਼ਰ ਆ ਜਿਹੜਾ ਚਾਲੀ ਪੰਤਾਲੀ ਫੁੱਟ ਇੱਕ ਸਾਈਡ ਤੇ, ਚਾਲੀ ਪੰਤਾਲੀ ਫੁੱਟ ਇੱਕ ਸਾਈਡ ਤੇ ਜੀ।
ਹੂੰ, ਠੀਕ ਆ ਜੀ। ਵੱਡਾ ਟਰੈਕਟਰ ਚੱਕਣ ਦੀ ਵੀ ਲੋੜ ਨਹੀਂ ਹੈਗੀ।
ਮੈਂ ਕਿਹਾ ਜੀ ਇਹਦੇ ਨਾਲ ਲੰਬੀ ਹਜ਼ਾਰ ਫੁੱਟ ਤੱਕ ਪਾਈਪ ਲਾ ਦੂੰਗਾ। ਜਿਹੜੇ ਫਾਰਮਰ ਸਾਡੇ ਨਾ ਸੱਠ ਪੈਂਹਠ ਹਜ਼ਾਰ ਦਾ ਟਰੈਕਟਰ, ਫਿਰ ਦਸ ਲੱਖ ਦਾ ਟਰੈਕਟਰ ਕਾਟ ਮਾਰੀ ਜਾਂਦੇ ਨੇ, ਉਹਨਾਂ ਇਹਨੂੰ ਇਹਨੂੰ ਹੀ ਆਪਾਂ ਲੰਬੀ ਪਾਈਪ ਲਾ ਲਓ, ਪ੍ਰੈਸ਼ਰ ਨਹੀਂ ਡਾਊਨ ਹੋਊਗਾ ਜੀ।
ਹਾਂ ਹੂੰ, ਠੀਕ ਹੈ ਜੀ। ਹਾਂ, ਲੈ ਵੀ ਮਿੱਤਰੋ, ਤੁਹਾਨੂੰ ਟਰੈਕਟਰ ਚੱਕਣ ਦੀ ਵੀ ਲੋੜ ਨਹੀਂ ਹੈਗੀ, ਬਸ ਇਕੱਲੀ ਆਹ ਚੀਜ਼ ਚੱਕ ਲਓ ਇੱਕ, ਹਨਾ ਜੀ।
ਚੱਕਣ ਦੀ ਕਿ ਰੱਖ ਲਓ, ਰੱਖ ਕੇ ਰੱਖ, ਥੱਲੇ ਰੱਖ ਲਓ, ਜ਼ਮੀਨ ਤੇ ਰੱਖ ਲਓ, ਕੋਈ ਬਿਲਕੁਲ ਚੁੱਕਣ ਦੀ ਵੀ ਲੋੜ ਨਹੀਂ ਹੈਗੀ।
ਹਾਂ, ਰੱਖ ਲਓ, ਚੱਕਣ ਦੀ ਵੀ ਲੋੜ ਨਹੀਂ ਨਾਲ। ਠੀਕ ਹੈ ਜੀ। ਆਹ ਦੇਖ ਸਕਦੇ ਮਿੱਤਰੋ, ਯਾਨੀ ਕਿ ਵੱਡੀਆਂ ਵੱਡੀਆਂ ਪਾਈਪਾਂ ਲਾ ਕੇ ਆਪਾਂ ਕਿੱਥੇ ਤੱਕ ਮਰਜ਼ੀ ਲੈ ਜਾਈਏ ਜੀ।
ਦੇਖੋ ਇਹਦੇ ਵਿੱਚ ਕੀ ਆ, ਪਹਿਲਾਂ ਤਾਂ ਇਹਦਾ ਨਾਮ ਹੈ diamond pro bull model.
ਹਾਂਜੀ ਹਾਂਜੀ, Bull model ਜੀ।
ਫਿਰ ਇਹਦੇ ਵਿੱਚ ਡਬਲ ਪਾਵਰ ਆ। ਡਬਲ ਪਾਵਰ ਕਿਵੇਂ ਆ?
ਹਾਂਜੀ ਹਾਂਜੀ, ਆਹ ਦਿਖਾ ਦੇ।
ਦੇਖੋ ਦੇਖੋ ਬਾਈ ਜੀ, ਪ੍ਰੈਸ਼ਰ ਉਰੋਂ ਵੀ ਆਉਂਦਾ ਤੇ ਸਭ ਤੋਂ ਬੜੀ ਗੱਲ ਆ, ਉਰੇ ਸਾਰਾ ਕੁਝ ਪਿੱਤਲ ਦਾ ਲੱਗਿਆ ਹੋਇਆ ਤੇ ਨਾਲ ਗੇਜ ਲੱਗੀ ਹੋਈ ਆ, ਜਿਵੇਂ ਟਰੈਕਟਰ ਵਾਲੇ ਪੰਪ ਤੇ ਹੁੰਦੀ ਆ।
ਹਾਂ, ਪ੍ਰੈਸ਼ਰ, ਹਾਂਜੀ, ਹਾਂ, ਪਿੱਤਲ ਦਾ ਲੱਗਿਆ ਹੋਇਆ ਜੀ। ਹਾਂ, ਹੂੰ,
ਤੁਸੀਂ ਪ੍ਰੈਸ਼ਰ ਉਰੋਂ ਘੱਟ ਵੱਧ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਇੱਧਰ ਦੇਖਿਓ, ਇੱਧਰ ਆ ਗਲਾਸੀ, ਜਿਹਨੂੰ ਇਹਨੂੰ ਏਅਰ ਚੈਂਬਰ ਕਹਿੰਦੇ ਨੇ।
ਹੂੰ, ਹਾਂਜੀ,
ਇਹਦੇ ਨਾਲ ਨਾ ਸਾਰਾ ਜਿਹੜਾ ਪਾਣੀ ਦਾ ਇੱਕ ਇੱਕ ਡ੍ਰੌਪ ਬਾਹਰ ਨਿਕਲ ਜਾਂਦਾ।
ਅੱਛਾ ਜੀ, ਪਿੱਤਲ ਦਾ ਲੱਗਾ।
ਇਹ ਵੀ ਸਾਰਾ ਕੁਝ ਪਿੱਤਲ ਦਾ ਹੀ ਬਣਿਆ ਹੋਇਆ। ਜਿਹੜਾ ਲਾਟੂ ਜਾਂ ਨਾ, ਕਈ ਛੇੜ ਦਿੰਦੇ ਨੇ।
ਹਾਂਜੀ ਹੂੰ।
ਇਹਦਾ ਗੇਜ ਦੇ ਉੱਤੇ ਡਿਪੈਂਡ ਕਰਦਾ, ਤੁਸੀਂ ਪ੍ਰੈਸ਼ਰ ਨੂੰ ਘੱਟ ਵੱਧ ਕਰਨਾ ਨਾ ਤਾਂ ਇਹ ਗੇਜ ਇਹਦੇ ਨਾਲ ਲਾਟੂ ਨਾਲ ਘੱਟ ਵੱਧ ਕਰ ਸਕਦੇ ਆ ਜੀ।
ਹਾਂ। ਹੂੰ। ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਬਈ ਪੂਰੀ ਫੁੱਲ ਪਾਵਰ ਦੇ ਵਿੱਚ ਰੈਡੀ ਕਰਿਆ ਹੋਇਆ ਜੀ। ਦਿਮਾਗ 'ਚ ਕਿਵੇਂ ਆਇਆ ਵੀ ਆਪਾਂ ਇਹੀ ਚੀਜ਼ ਤਿਆਰ ਕਰੀਏ ਜੀ?
ਪਤਾ ਕੀ ਗੱਲ ਹੈ, ਪਹਿਲਾਂ ਹੁੰਦੇ ਸੀ ਉਨਤਾਲੀ ਸੀਸੀ ਦੇ, ਉਹ ਪ੍ਰੈਸ਼ਰ ਘੱਟ ਹੁੰਦਾ ਸੀਗਾ, ਡ੍ਰੌਪ ਹੋ ਜਾਂਦਾ ਸੀ ਪ੍ਰੈਸ਼ਰ, ਤੇ ਫਾਰਮਰ ਛੇ ਮਹੀਨੇ ਬਾਅਦ ਰੱਸੀਆਂ ਮਾਰੀ ਜਾਂਦਾ ਸੀਗਾ, ਕਦੇ ਬੋਕੀਆਂ ਬਦਲੀ ਜਾਂਦਾ ਸੀ।
ਹਾਂਜੀ। ਹਾਂਜੀ। ਹਾਂ। ਹੂੰ। ਹੂੰ। ਹੂੰ।
ਹੁਣ ਇਹ ਬੁੱਲ ਤਾਂ ਬਣਾ ਲਿਆ ਪੈਂਹਠ ਸੀਸੀ ਦਾ, ਮੈਨੂੰ ਨਹੀਂ ਲੱਗਦਾ ਪੰਦਰਾਂ ਵੀਹ ਸਾਲ ਪੰਪ ਖਰਾਬ ਹੋ ਜਾਊਗਾ।
ਸਹੀ ਗੱਲ ਹੈ। ਹੂੰ। ਲੈ ਵੀ ਜਾ ਕੇ ਪੰਦਰਾਂ ਵੀਹ ਸਾਲ ਮੁੜ ਕੇ ਲੈਣ ਦੀ ਵੀ ਲੋੜ ਨਹੀਂ ਹੈਗੀ।
ਮੈਂ ਕਿਹਾ ਜ਼ਰੂਰਤ ਹੀ ਨਹੀਂ ਪੈਣੀ ਹੈਗੀ।
ਠੀਕ ਹੈ ਜੀ।
ਜਿਹੜਾ ਇੱਕ ਫਾਰਮਰ ਨੇ ਪੰਪ ਲੈ ਲਿਆ, ਉਹ ਇਹ ਉਹ ਕਹਾਵਤ ਸਿੱਧ ਹੋਣੀ ਹੈ ਬੁੱਲ ਦੇ ਨਾਲ, ਦਾਦਾ ਖਿੱਦੇ ਪੋਤਾ ਵਰਤੇ।
ਹਾਂਜੀ। ਹਾਂ। ਲੈ ਵੀ ਦਾਦਾ ਖਰੀਦੇ ਪੋਤਾ ਵਰਤੇ, ਇੱਥੇ ਉਹ ਕੰਮ ਹੋਊਗਾ ਨਾ। ਦੇਖ ਸਕਦੇ ਹੋ ਕੁਆਲਿਟੀ ਇੱਕ ਨੰਬਰ ਆ ਕਿ ਚਲਾ ਕੇ ਦਿਖਾਓ ਜੀ, ਐਂ ਯਕੀਨ ਜਾਂ ਨਹੀਂ ਆਉਂਦਾ।
ਹੁਣੀ ਹੁਣੀ ਚਲਾ ਚਲਾ ਕੇ ਦਿਖਾਉਣਾ, ਚਲਾ ਕੇ ਦਿਖਾਉਣਾ ਭਾਈ ਸਾਹਿਬ।
ਹਾਂਜੀ। ਹਾਂਜੀ, ਚਲਾ ਬਈ। ਆਵਾਜ਼ ਇੰਨੀ ਘੈਂਟ ਆਵਾਜ਼ ਜੀ, ਜਮੀ ਮਿਊਜ਼ਿਕ ਵਰਗੀ ਆਵਾਜ਼ ਹੈ ਨਾ ਇਹ।
ਦੇਖੋ ਉਹ ਪੈਂਹਠ ਸੀਸੀ ਦਾ, ਇਸ ਕਰਕੇ ਤੁਹਾਨੂੰ ਆਵਾਜ਼ ਇੰਨੇ ਵਧੀਆ ਲੱਗ ਰਹੀ ਹੈ ਪੈਂਹਠ ਸੀਸੀ ਦਾ।
ਹਾਂ। ਹਾਂਜੀ। ਸਹੀ ਗੱਲ ਹੈ ਜੀ, ਤੰਗ ਨਹੀਂ ਕਰੂ ਬੰਦੇ ਨੂੰ।
ਮੈਂ ਕਿਹਾ ਜੀ ਆਵਾਜ਼ ਵੀ ਗਏ ਨਾ, ਕਈ ਵਾਰ ਕੀ ਹੁੰਦੇ ਨੇ ਜਿਹੜੇ ਪੰਪ ਹੁੰਦੇ ਨੇ ਕੁੱਤੇ ਵਾਂਗੂ ਭੌਂਕਣ ਲੱਗ ਜਾਂਦੇ, ਬੌਂ ਬੌਂ ਬੌਂ, ਇਹ ਐਂ ਚੱਲੂਗਾ ਜਿਵੇਂ ਮਿਊਜ਼ਿਕ ਚੱਲ ਰਿਹਾ ਹੁੰਦਾ, ਇੰਜੋਏ ਕਰੂਗਾ ਬੰਦਾ।
ਹਾਂ। ਹਾਂਜੀ। ਹਾਂ। ਸਹੀ ਗੱਲ ਹੈ ਜੀ। ਹਾਂ ਜੀ। ਹਾਂਜੀ ਹਾਂਜੀ। ਅੱਗੇ ਚਲੋ ਇਹਦੇ ਵਿੱਚ ਹੁਣ ਜੀ ਪ੍ਰੈਸ਼ਰ ਦਿਖਾ ਦੇ ਆਪਾਂ ਜੀ।
ਤਾਂ ਹੁਣ ਤੁਹਾਨੂੰ ਹੁਣ ਪ੍ਰੈਸ਼ਰ ਦਿਖਾਉਣੇ ਆ ਤੁਹਾਨੂੰ।
ਕਿੰਨਾ ਪ੍ਰੈਸ਼ਰ ਦੱਸਿਆ ਜੀ ਆਪਾਂ ਜੀ?
ਮੈਂ ਤੁਹਾਨੂੰ ਇਹ ਦੱਸਿਆ ਜੀ, ਇੱਕ ਪਾਸੇ ਇੱਕ ਪਾਸੇ ਚਾਲੀ ਤੋਂ ਪੰਤਾਲੀ ਫੁੱਟ ਤੱਕ ਪ੍ਰੈਸ਼ਰ ਹੋਊਗਾ ਵੀਰੇ।
ਠੀਕ ਆ।
ਹਾਂ,
ਲੈ ਵੀ ਪ੍ਰੈਸ਼ਰ ਦੇਖ ਸਕਦੇ ਹੋ, ਦਿਖਾ ਦੇ ਬਈ ਪ੍ਰੈਸ਼ਰ ਉਹ ਦੂਰ ਤੱਕ ਜਾਊਗਾ। ਤੇ ਨਾਪ ਕੇ ਦਿਖਾਓ ਜੀ, ਐ ਯਕੀਨ ਤਾਂ ਨਹੀਂ ਆਉਂਦਾ ਜੀ।
ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦਾ ਵੀਰੇ, ਇਦਾਂ ਕੀ ਗੱਲ ਆ।
ਹਾਂ ਲੈ ਵੀ ਆਇਆ, ਨਾਪ ਕੇ ਦਿਖਾਉਣੇ ਆਗੇ।
ਲੈ ਲੈ ਵੀਰੇ, ਆ ਫੜ ਕਾਕਾ ਫੜ, ਆਜੋ ਭਰਾ ਜੀ, ਆਜੋ ਭਰਾ ਜੀ।
ਆ ਜਾਓ ਮਹਾਰਾਜ, ਨਵਾਂ ਆਉਂਗੇ ਤੁਸੀਂ ਸਾਨੂੰ ਜੀ। ਚੁਤਾਲੀ।
ਨਹੀਂ ਜੀ, ਇਹ ਆ ਗਿਆ ਔਰੇ ਆ ਰਿਹਾ ਜੀ, ਬਿਆਲੀ ਫੁੱਟ ਆ ਜੀ।
ਹਾਂਜੀ। ਹਾਂ। ਬਿਆਲੀ। ਲੈ ਵੀ ਬਿਆਲੀ ਫੁੱਟ, ਬਿਆਲੀ ਤੋਂ ਹਾਂ ਜੀ।
ਆ ਮੈਂ ਕਹਿੰਦਾ ਜੀ ਬਿਆਲੀ ਤੋਂ ਵੀ ਜ਼ਿਆਦਾ ਮੇਰੇ ਮੂੰਹ ਤੇ ਪਾਣੀ ਪੈ ਰਿਹਾ ਦੇਖੋ।
ਅੱਗੇ ਹੋਰ ਕਰ ਲਓ ਜੀ, ਅੱਗੇ ਅੱਗੇ ਹੋਰ ਕਰ ਲਓ।
ਨਹੀਂ, ਮੈਂ ਤਾਂ ਜੀ ਦੇਖੋ ਚਾਲੀ ਪੰਤਾਲੀ ਕਹਿਣਾ ਮੈਂ, ਪਰ ਮੈਂ ਦੇਖੋ ਪੰਤਾਲੀ ਤੇ ਵੀ ਪਾਣੀ ਪੈ, ਮੇਰੇ ਮੂੰਹ ਤੇ ਪਾਣੀ ਪੈ, ਉਹ ਦੇਖੋ ਸਾਹਮਣੇ ਦੇਖੋ ਭਰਾ ਜੀ।
ਹਾਂ ਚਿੱਤਾ। ਹਾਂ ਹਾਂਜੀ। ਹਾਂ ਪੰਤਾਲੀ ਤੇ ਪੈ ਰਿਹਾ। ਸਹੀ ਗੱਲ ਹੈ ਜੀ। ਲੈ ਵੀ ਪੰਤਾਲੀ ਫੁੱਟ ਤੱਕ ਦੇਖ ਸਕਦੇ ਹੋ ਜਾਂ ਯਾਨੀ ਕਿ ਬਾਈ ਪੂਰਾ ਸੌ ਫੁੱਟ ਕਵਰ ਕਰੂਗਾ ਜੀ ਇਹ।
ਨਹੀਂ ਸੌ ਫੁੱਟ ਨਹੀਂ ਵੀਰੇ, ਮੈਂ ਫੇਰ ਕਹਿ ਰਿਹਾ ਚਾਲੀ ਪੰਤਾਲੀ ਇੱਧਰ, ਚਾਲੀ ਪੰਤਾਲੀ, ਮਤਲਬ ਕਿ ਅੱਸੀ ਤੋਂ ਨੱਬੇ ਫੁੱਟ ਦੋਨੇ ਸਾਈਡ ਕਵਰ ਕਰ ਲੂਗਾ।
ਹਾਂਜੀ। ਹਾਂਜੀ। ਠੀਕ ਠੀਕ ਹੈ ਜੀ।
ਹਾਂ ਹਾਂ ਹਾਂ,
ਲੈ ਵੀ ਅੱਸੀ ਤੋਂ ਨੱਬੇ ਫੁੱਟ ਕਵਰ ਹੋ ਜਾਊਗਾ, ਦੇਖ ਸਕਦੇ ਹੋਗੇ। ਨਿਗਾਹ ਮਾਰਦੇ ਇੱਧਰ ਬਾਈ, ਜਿੰਨਾ ਕਿਹਾ ਸੀਗਾ ਉਸ ਤੋਂ ਫੁੱਟ ਵੱਧੇ ਹੋਊਗਾ ਜੀ।
ਮੈਂ ਪਰ ਪਤਾ ਕੀ ਹੈ ਜੀ, ਸਾਰੇ ਲੋਕ ਇੰਚੀ ਟੇਪ ਲਾ ਕੇ ਨਾਪਦੇ ਨੇ, ਮੈਂ ਇਸ ਕਰਕੇ ਚਾਲੀ ਹੀ ਕਹਿਣਾ ਵਾ, ਕੱਲ ਨੂੰ ਕੋਈ ਲੰਮਾ ਨਾ ਦੇ ਸਕੇ ਮੈਨੂੰ।
ਹਾਂਜੀ। ਹਾਂਜੀ। ਠੀਕ ਆ। ਸਹੀ ਗੱਲ ਆ ਵੀ ਲਾਂਬੇ ਵਾਲਾ ਕੰਮ ਹੋਊਗਾ ਹੀ ਨਹੀਂ ਯਾਰ ਜੇ ਤੁਸੀਂ ਐ ਚਾਹੋਗੇ।
ਇਹ ਆ ਸਾਡੀ ਬੁੱਲ ਦੀ ਤਾਕਤ, ਜਿਹੜਾ ਕਿ ਸਾਡੀ ਕੰਪਨੀ ਨੇ ਬਣਾਇਆ, ਹਿੰਦੁਸਤਾਨ ਦਾ ਪਹਿਲਾ ਇਹੋ ਜਿਹਾ ਪੰਪ ਜਿਹੜਾ ਕਿਸੇ ਤੋਂ ਅੱਜ ਤੱਕ ਤਿਆਰ ਨਹੀਂ ਹੋਇਆ ਵੀਰੇ।
ਹਾਂ ਠੀਕ। ਲੈ ਵੀ ਮਿੱਤਰੋ ਦੇਖ ਸਕਦੇ, ਵਾਟਰਪ੍ਰੂਫ ਦਿਖਾਓ ਹੁਣ ਜੀ ਸਾਨੂੰ, ਉਹ ਵੀ ਯਕੀਨ ਨਹੀਂ
ਵਾਟਰਪ੍ਰੂਫ ਆ ਬੇਟਾ, ਪਾਣੀ ਪਾ ਕੇ ਦਿਖਾ, ਪਾਣੀ ਪਾ ਕੇ ਦਿਖਾ ਵੀਰ ਨੂੰ, ਪਾਣੀ ਪਾ ਕੇ ਦਿਖਾ।
ਪ੍ਰੈਸ। ਹਾਂ ਪਾਣੀ ਪਾਵੇ ਤੇ ਬਈ। ਲੈ ਵੀ ਦੇਖੋ ਬਈ ਮਿੱਤਰੋ, ਮੀਂਹ 'ਚ ਵੀ ਕੰਮ ਕਰ ਸਕਦੇ ਆਪਾਂ ਨਾਲ।
ਮੈਂ ਕਿਹਾ ਜੀ ਜੇ ਬਾਈ ਚਾਂਸ ਥੱਲੇ ਔਲੂ ਚ ਗਿਰ ਗਿਆ ਨਾ ਪੰਪ, ਪੰਪ ਨਹੀਂ ਖਰਾਬ ਹੋਣਾ, ਬੰਦ ਹੀ ਨਹੀਂ।
ਹਾਂ ਹਾਂਜੀ ਹਾਂ,
ਮੈਂ ਕਿਹਾ ਜੀ ਕੋਈ ਫਰਕ ਹੀ ਨਹੀਂ ਪੈਣਾ ਹੈਗਾ ਇਹਨੂੰ।
ਲੈ ਵੀ ਦੇਖ ਸਕਦਾ ਮੋਟਰਸਾਈਕਲ ਵਾਲਾ ਕੰਮ ਹੀ ਆ, ਖਰਾਬ ਹੀ ਨਹੀਂ ਹੋਣਾ ਹੈਗਾ।
ਮੈਂ ਕਿਹਾ ਜੀ ਇਹਨੇ ਖਰਾਬ ਹੀ ਨਹੀਂ ਹੋਣਾ ਹੈਗਾ।
ਠੀਕ ਆ ਜੀ, ਪ੍ਰੈਸ਼ਰ ਘਟਾ ਕੇ ਵਧਾ ਕੇ ਦਿਖਾਏ ਹੋਈ ਇਹਦਾ ਕਿਵੇਂ ਦਾ।
ਪ੍ਰੈਸ਼ਰ ਜੀ ਮੈਂ ਉਹ ਵੀ ਘਟਾ, ਰੁਕ ਜਾ ਬੇਟੇ, ਰੁਕ ਜਾ, ਹੌਲੀ ਕਰ।
ਹਾਂ ਜੀ, ਫੁੱਲ ਕਰ ਦੇ।
ਦੇਖੋ ਜੀ ਹੁਣ
ਇੱਧਰ ਦੇਖ ਪ੍ਰੈਸ਼ਰ ਵਗ ਗਿਆ ਲਾਲ ਤੇ।
ਪਿੱਛੇ ਲੱਕ ਘੁਮਾ ਬੇਟੇ, ਘੁਮਾ।
ਇੱਧਰੋਂ ਦਿਖਾ ਦੇ ਬਾਈ, ਉਧਰ ਦਿਖਾ, ਉਧਰ ਉੱਪਰ ਪਰਾਂ। ਲੈ ਵੀ
ਘਟਣ ਲੱਗ ਗਿਆ ਨਾ, ਹੋਰ ਘਟਾਉਣਾ, ਹੋਰ ਘਟਾ ਦੇ।
ਹਾਂ, ਹੋਰ ਘਟਾ ਦੇ ਉਧਰੋਂ।
ਦੇਖੋ ਇਹਦੇ ਨਾਲ ਫਾਰਮਰ ਜਿੰਨਾ ਮਰਜ਼ੀ ਪ੍ਰੈਸ਼ਰ ਘੱਟ ਵੱਧ ਕਰ ਸਕਦਾ।
ਹਾਂਜੀ
ਇਹ ਚੀਜ਼ਾਂ ਕਿਸੇ ਨੂੰ ਨਹੀਂ ਪਤੀਆਂ, ਕਈ ਵਾਰ ਨਾ ਦੁਕਾਨਦਾਰ ਦੇ ਦਿੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਮੀਟਰ ਕਾਹਦੇ ਵਾਸਤੇ ਲੱਗਿਆ ਹੋਇਆ, ਕਿਵੇਂ ਘੱਟ।
ਠੀਕ ਹੈ ਜੀ। ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਕਈ ਫਾਰਮਰ ਨੇ ਘੱਟ ਸਪਰੇਅ ਕਰਨੀ ਆ ਤਾਂ ਉਦਾਂ ਹੀ ਪਾਣੀ ਘੱਟ ਵੱਧ ਲੱਗ ਜਾਂਦਾ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਬਹੁਤ ਬੈਨੀਫਿਟ ਆ ਭਰਾ ਜੀ।
ਤੇ ਇੱਕ ਅੱਗੇ ਆਹ ਚੀਜ਼ ਹੋਰ ਲੱਗੀ ਹੋਈ ਹੈ ਜੀ, ਆਹ ਜੀ, ਇਹ ਕੀ ਚੀਜ਼ ਆ?
ਕਿਹੜੀ? ਇਹ ਤਾਂ ਇਹ ਜੀ ਚੋਕ ਲੱਗੀ ਹੋਈ ਆ।
ਉਹ ਤਾਂ ਐਡੀ ਕੁ ਹੁੰਦੀ ਹੈ, ਇਹ ਤਾਂ ਕਿੱਡੀ ਵੱਡੀ ਹੈ ਤਾਂ।
ਹਾਂ, ਉਹ ਭਾਈ ਸਾਹਿਬ ਪੈਂਹਠ ਸੀਸੀ ਦਾ ਨਾ, ਇਸ ਕਰਕੇ ਬੜੀ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਫਾਰਮਰ ਜੀ ਚਲਾਉਣਾ ਨਾ ਭਾਈ ਸਾਹਿਬ, ਇਹ ਵਾਲੀ ਚੋਕ ਉੱਪਰ ਚੱਕ ਲੈਣੀ ਆ, ਇਹਨੂੰ ਸਟਾਰਟ ਕਰ ਲੈਣਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਜਦੋਂ ਸਟਾਰਟ ਹੋ ਗਿਆ ਇਹਨੂੰ ਚੋਕ ਨੂੰ ਥੱਲੇ ਕਰ ਦੇਣਾ। ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਬੜੀ ਲੱਗੀ ਹੋਈ ਆ।
ਹਾਂਜੀ ਹਾਂਜੀ,
ਇਹ 'ਚ ਫਿਲਟਰ ਹੁੰਦਾ ਵਾ, ਉਹ ਬੜਾ ਲੱਗਿਆ। ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਕਿੱਡਾ ਬੜਾ ਫਿਲਟਰ ਲੱਗਿਆ ਹੋਇਆ।
ਹਾਂ ਦਿਖਾਓ।
ਦੇਖੋ ਭਰਾ ਜੀ, ਆਹ ਖੁੱਲ ਗਿਆ।
ਹੂੰ ਹਾਂ
ਇਹਦਾ ਫਿਲਟਰ ਵੀ ਸਪੈਸ਼ਲ ਫਿਲਟਰ ਹੁੰਦਾ ਵਾ, ਜਿਹੜੀਆਂ ਬੜੀਆਂ ਗੱਡੀਆਂ ਜਿਵੇਂ ਨਾ ਬੜੇ ਟਰੈਕਟਰ ਹੁੰਦੇ ਨੇ, ਉਹੋ ਜਿਹਾ ਫਿਲਟਰ ਆ।
ਹਾਂਜੀ
ਕਈ ਫਾਰਮਰਾਂ ਕੋਲੇ ਸਵਰਾਜ ਟਰੈਕਟਰ ਹੋਊਗਾ ਅੱਠ ਸੌ ਪਚਵੰਜਾ, ਜਿਹੜਾ ਉਹਦੇ ਵਿੱਚ ਫਿਲਟਰ ਪੈਂਦਾ ਉਹੀ ਇਹਦੇ ਵਿੱਚ ਪਾਇਆ ਫਿਲਟਰ।
ਹਾਂਜੀ ਹਾਂ, ਠੀਕ ਹੈ ਜੀ।
ਟੈਕਨੋਲੋਜੀ ਨੂੰ ਉਹ ਹੈ ਜੀ, ਟੈਕਨੋਲੋਜੀ ਇਹ ਬਿਲਕੁਲ ਜਿਹੜੀ ਟੈਕਨੋਲੋਜੀ ਸਾਡੇ ਨਾਲ ਦੀ ਟੈਕਨੋਲੋਜੀ ਪੂਰੇ ਹਿੰਦੁਸਤਾਨ 'ਚ ਨਹੀਂ ਹੈਗੀ ਭਰਾ ਜੀ।
ਹਾਂ, ਟੈਕਨੋਲੋਜੀ ਹੈ ਜੀ ਇਹ, ਸਹੀ ਗੱਲ ਹੈ। ਲੈ ਮਿੱਤਰੋ ਦੇਖ ਸਕਦੇ ਹੋ, ਹਾਈ ਟੈਕਨੋਲੋਜੀ ਵਾਲਾ ਪੰਪ ਆ ਜੀ ਇਹ। ਠੀਕ ਹੈ ਜੀ, ਬੁਲਜ।
ਇਹਦਾ ਨਾਮ ਆ, ਮੈਂ ਫੇਰ ਬੋਲ ਰਿਹਾ,
ਹਾਂਜੀ
ਡਾਇਮੰਡ ਪ੍ਰੋ ਬੁੱਲ। ਤੇ ਸਾਡੇ ਨਾ ਡੁਪਲੀਕੇਟ ਵੀ ਬਹੁਤ ਵੇਚਦੇ ਨੇ।
ਹਾਂਜੀ, ਹੂੰ,
ਸਾਡੀ ਪੰਪ ਦੀ ਨਿਸ਼ਾਨੀ ਕੀ ਆ? ਦੇਖੋ ਆਰ ਬੀ ਡਬਲਿਊ ਸਾਡਾ ਪੱਕਾ ਢਲਾਈ ਦੇ ਵਿੱਚ ਹੋਊਗਾ।
ਪੱਕਾ ਮਾਰਕਾ ਹੈ।
ਦੇਖ ਉਰੇ ਵੀ ਦੇਖੋ ਪੰਪ ਦੇ ਵੀ ਆਰ ਬੀ ਡਬਲਿਊ ਪੱਕਾ ਲਿਖਿਆ ਹੋਊਗਾ।
ਹਾਂਜੀ ਹਾਂ
ਆ ਸਾਰਾ ਹੀ ਜਿਹੜਾ ਸਮਾਨ ਆ ਨਾ ਪਿੱਤਲ ਦਾ ਲੱਗਿਆ ਹੋਇਆ।
ਹਾਂਜੀ, ਠੀਕ ਹੈ ਜੀ,
ਕਈ ਲੋਕ ਨਾ ਰੰਗ ਕਰਕੇ ਐਲੂਮੀਨੀਅਮ ਦਾ ਠੋਕੀ ਤੁਰੀ ਜਾਂਦੇ ਨੇ, ਇਹ ਸਾਰਾ ਹੀ ਪਿੱਤਲ ਆ ਭਰਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਪਣਾ ਹੀ ਬਣਦਾ ਸਾਰਾ ਕੁਝ, ਆਪਣਾ ਹੀ ਤਿਆਰ ਕਰਦੇ ਹੋ।
ਸਾਰਾ ਕੁਝ ਆਪਣੀ ਉਰੀ ਫੈਕਟਰੀ 'ਚ ਹੀ ਬਣਦਾ, ਤਾਂ ਹੀ ਤਾਂ ਇਹਨਾਂ ਨੇ ਬੁੱਲ ਬੁੱਲ ਡਬਲ ਪਾਵਰ ਰੱਖੀ ਹੈ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਰਾਜਾ ਬਾਈ ਵੀ ਪੱਕੇ ਬੁੱਲੇ ਨੇ।
ਤੁਸੀਂ ਤਾਂ ਮਜ਼ਾਕ ਕਰਨ ਲੱਗੇ ਭਰਾ ਜੀ, ਪਹਿਲੀ ਵਾਰ ਆ ਕੇ ਮਜ਼ਾਕ ਕਰਨ ਲੱਗੇ।
ਲੈ ਵੀ ਆਪਾਂ ਬਾਈ ਜੀ, ਆਹ ਤਾਂ ਪਾਈਪ ਨਿੱਕੀ ਜੀ ਹੈ ਜੀ, ਇਹਦੇ ਨਾਲ ਗੱਲ ਨਹੀਂ ਬਣਨੀ ਹੈਗੀ।
ਹਾਂ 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 ਹੂੰ
ਹਾਂਜੀ, ਵੱਡੀ ਲਾ ਕੇ ਦਿਖਾਓ ਤੁਹਾਨੂੰ।
ਮੈਂ ਤੁਹਾਨੂੰ ਕਿਹਾ ਸੀ ਨਾ ਸਟਾਰਟਿੰਗ ਦੇ ਵਿੱਚ ਟਰੈਕਟਰ ਜਿੰਨਾ ਕੰਮ ਕਰੂਗਾ, ਟਰੈਕਟਰ ਵਾਲੇ ਪੰਪ ਜਿੰਨਾ ਕੰਮ ਕਰੂਗਾ, ਹਜ਼ਾਰ ਫੁੱਟ ਤਿੰਨ ਸੌ ਮੀਟਰ ਪਾਈਪ ਲਾ ਕੇ ਦਿਖਾਊਂਗਾ ਹੁਣ ਤੁਹਾਨੂੰ ਮੈਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਐਂ ਯਕੀਨ ਨਹੀਂ ਆਉਂਦਾ ਜੀ, ਲਾ ਕੇ ਦਿਖਾਓ ਜੀ।
ਤਾਂ ਲਗਾ ਕਰੋ ਬੱਚੀ ਪੁੱਤਰ, ਲਾ ਕੇ ਦਿਖਾ,
ਹਾਂਜੀ, ਲੈ ਵੀ ਹਜ਼ਾਰ ਫੁੱਟ ਪਾਈਪ ਲੱਗ ਜੂ ਜੀ।
ਬਿਲਕੁਲ ਲਾ ਕੇ ਤੁਹਾਨੂੰ ਚਲਾ ਕੇ ਦਿਖਾਉਣੇ ਆ।
ਲੈ ਵੀ ਲੈ ਵੀ ਹਜ਼ਾਰ ਫੁੱਟ ਪਾਈਪ ਦੇਖ ਸਕਦੇ ਮਿੱਤਰੋ, ਯਾਨੀ ਕਿ ਤੁਹਾਨੂੰ ਟਰੈਕਟਰ ਚੱਕਣ ਦੀ ਵੀ ਲੋੜ ਨਹੀਂ ਹੈਗੀ, ਸਿਰਫ ਆਹ ਪੰਪ ਲੈ ਜਾਓ ਇੱਕ ਬਸ।
ਲੈ ਦੇਖੋ ਦੇਖੋ ਭਰਾ ਜੀ, ਆਹ ਪਾਈਪ ਉਰੇ ਖੋਲਦੀ।
ਹਾਂਜੀ, ਪਰਲੇ ਪਾਸੇ ਦਿਖਾ ਦੇ ਬਈ, ਜੋੜ ਕੇ ਦਿਖਾਵਾਂਗੇ ਆਪਾਂ।
ਸੁਣੋ ਸੁਣੋ ਸੁਣੋ, ਆਹ ਖੋਲਤੀ ਭਰਾ, ਆਹ ਖੁੱਲ ਗਈ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ।
ਆਹ ਦੇਖੋ, ਆਹ ਸੌ ਮੀਟਰ ਦਾ ਬੰਡਲ, ਆਹ ਸੌ ਮੀਟਰ ਦਾ ਬੰਡਲ, ਆਹ ਸੌ ਮੀਟਰ ਦਾ ਪਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਤਿੰਨੇ ਹੀ ਆਪਸ ਵਿੱਚ ਜੁੜੇ ਹੋਏ ਨੇ। ਆਹ ਦੇਖ ਲਓ ਭਰਾ ਜੀ, ਦੇਖ ਲਓ, ਆਹ ਦੇਖ ਲਓ, ਤਿੰਨ ਸੌ ਮੀਟਰ ਹੋ ਗਿਆ।
ਠੀਕ ਠੀਕ ਹੈ ਜੀ। ਤਿੰਨ ਸੌ ਮੀਟਰ ਹੋ ਗਿਆ ਜੀ।
ਲੈ ਤੁਹਾਨੂੰ ਹੁਣ ਆਪਾਂ ਚਲਾ ਕੇ ਦਿਖਾਉਣੇ ਆ।
ਹਾਂਜੀ, ਠੀਕ ਹੈ। ਲੈ ਵੀ ਹਜ਼ਾਰ ਫੁੱਟ ਦਿਖਾਵਾਂਗੇ ਚਲਾ ਕੇ। ਮੈਨੂੰ ਲੱਗਦਾ ਵੀ ਇਹਨੇ ਪ੍ਰੈਸ਼ਰ ਫੜਨਾ ਨਹੀਂ ਹੈਗਾ ਵਾ ਬੁੱਲ ਸਾਹਿਬ।
ਉਹ ਭਰਾ ਜੀ, ਜੇ ਨਾ ਫੜਿਆ ਨਾ, ਪੰਪ ਫ੍ਰੀ ਦੇ ਦੂੰਗਾ ਫਾਰਮਰ ਨੂੰ ਯਾਰ।
ਹਾਂਜੀ, ਪੱਕੀ ਗੱਲ ਹੈਗੀ।
ਗੱਲ ਚੈਲੰਜ ਆ ਮੇਰਾ ਇਸ ਗੱਲ ਦਾ।
ਲੈ ਵੀ ਐਡੀ ਵੱਡੀ ਗਰੰਟੀ ਨਹੀਂ ਕਿਤੋਂ ਮਿਲ ਸਕਦੀ ਮੈਨੂੰ ਲੱਗਦਾ।
ਮੈਂ ਚਲਾ ਕੇ ਦਿਖਾਊਂਗਾ ਵੀਰੇ,
ਹਾਂ ਜੀ, ਚਲਾ ਕੇ ਦਿਖਾਓ ਜੀ। ਹਾਂ, ਚਲਾ ਦੇ ਬਈ ਤੁਹਾਨੂੰ ਹਜ਼ਾਰ ਫੁੱਟ ਪਾਈਪ ਦੇਖ ਸਕਦੇ ਹੋ ਬਈ, ਨਿਗਾਹ ਮਾਰਦੇ, ਝੂਠ ਵਾਲਾ ਕੰਮ ਕੋਈ ਨਹੀਂ ਹੈਗਾ। ਇਧਰੋਂ ਆਏਂ ਬਾਗੀ, ਇਧਰੋਂ ਆਏ ਬਾਗੀ, ਉਹ ਆ ਗਈ ਬਾਈ ਜੀ ਕੋਲੇ। ਲੈ ਵੀ ਮਿੱਤਰੋ, ਚੱਲ ਪਿਆ ਪੰਪ, ਹੁਣ ਆਪਾਂ ਦੇਖ ਦਿਆਂਗੇ। ਘਟਣਾ ਨਹੀਂ ਚਾਹੀਦਾ ਪ੍ਰੈਸ਼ਰ ਜੀ।
ਪ੍ਰੈਸ਼ਰ ਨਹੀਂ ਘਟਦਾ ਹੈਗਾ।
ਹਾਂ ਜੀ, ਚਲਾਓ। ਪਾਣੀ ਤਾਂ ਆਈ ਨਹੀਂ ਹੈਗਾ ਜੀ, ਉਹ ਚੱਲ ਪਿਆ ਜੀ।
ਉਹ ਪਾਣੀ ਵੀਰੇ ਪਾਈਪਾਂ 'ਚ ਭਰ ਰਿਹਾ ਪਹਿਲਾਂ, ਇੱਧਰ ਨਹੀਂ ਆਊਗਾ, ਟਾਈਮ ਲੱਗਦਾ ਹੁੰਦਾ।
ਅੱਛਾ, ਇੱਧਰ ਦੀ ਆਊ ਘੁੰਮ ਕੇ। ਮੈਂ ਆ ਗਿਆ ਓਏ।
ਲੈ ਆ ਗਿਆ, ਆ ਦੇ ਚੱਕ ਵੀਰੇ, ਆ ਚੱਕ। ਇਹ ਆ ਸਾਡਾ ਬੁੱਲ ਪੰਪ।
ਲੈ ਵੀ ਮਿੱਤਰੋ, ਹਜ਼ਾਰ ਫੁੱਟ ਪਾਈਪ ਲਾ ਕੇ ਵੀ ਪ੍ਰੈਸ਼ਰ ਉਹੀ ਆ।
ਦੇਖੋ ਹਜ਼ਾਰ ਫੁੱਟ। ਇਹਨੂੰ ਵੀ ਪੰਪ ਨੂੰ ਘੁਮਾ ਦੇ ਮਾੜਾ ਜਿਹਾ, ਮੂੰਹ ਇੱਧਰ ਨੂੰ ਕਰ ਦੇ, ਇੱਧਰ ਨੂੰ, ਇੱਧਰ ਨੂੰ ਘੁਮਾ
ਹਾਂ, ਲੈ ਵੀ ਪ੍ਰੈਸ਼ਰ ਆ ਦਿਖਾਓ ਤੁਹਾਨੂੰ। ਇੱਧਰ ਪ੍ਰੈਸ ਦੇਖ ਲਓ ਮਿੱਤਰੋ, ਉੱਥੇ ਖੜੀ ਆ ਸੂਈ ਰੈੱਡ ਦੇ ਵਿੱਚ।
ਲੈ। ਦੇਖੋ ਵੀਰੇ,
ਲੈ ਵੀ ਇੱਧਰ ਵੀ ਦੇਖੋ, ਉੱਥੇ ਹੀ ਵਗ ਜਾਂਗੇ ਦੁਬਾਰੇ ਜੀ।
ਇਹਨੂੰ ਘੁਮਾ ਦੇ, ਇੱਧਰ ਨੂੰ ਘੁਮਾ, ਇੱਧਰ ਨੂੰ।
ਮਾਰਿਓ ਜੀ ਮਾਰਿਓ। ਲੈ ਵੀ ਵਗ ਗਿਆ ਚਾਲੀ ਪੰਤਾਲੀ ਫੁੱਟ ਤੇ ਮੈਨੂੰ ਲੱਗਦਾ। ਬਾਈ ਅੱਜ ਮੰਨ ਗਏ, ਅੱਜ ਮੰਨ ਗਏ ਵੀ ਕੁਝ ਨਾ ਕੁਝ ਹੈਗੀ ਆ ਗੱਲਬਾਤ ਜੀ।
ਭਾਈ ਸਾਹਿਬ, ਐਵੇਂ ਨਹੀਂ ਅਸੀਂ ਬੁੱਲ ਮੋੜ ਰੱਖਿਆ ਇਹਦਾ ਵਾ, ਇਹਦਾ ਨਾਮ ਹੈ ਡਾਇਮੰਡ ਪ੍ਰੋ ਬੁੱਲ।
ਹਾਂਜੀ ਹਾਂਜੀ ਹਾਂਜੀ। ਲੈ ਵੀ ਡਾਇਮੰਡ ਪ੍ਰੋ ਬੁੱਲ, ਕਰ ਦੋ ਬੰਦ ਜੀ ਹੁਣ ਇਹਨੂੰ, ਕਰ ਦੋ ਬੰਦ।
ਕਰਦੇ ਬੰਦ ਪੁੱਤਰਾ, ਕਰਦੇ।
ਆਹ ਗੰਨ ਕਿਹੜੀ ਆ ਬਾਈ ਜੀ?
ਉਹ ਇਹਨੂੰ ਕਹਿੰਦੇ ਨੇ ਸੱਪ ਗੰਨ।
ਲੈ ਵੀ ਹੁਣ ਕੱਢਾਂਗੇ ਸੱਪ।
ਇਹ ਇਹ ਗੰਨ ਦਾ ਮਤਲਬ ਕੀ ਆ ਨਾ, ਕਈਆਂ ਨੇ ਥੱਲੇ ਪੂਰੀ ਸੁੰਡੀ ਮਾਰਨੀ ਹੁੰਦੀ ਆ।
ਹਾਂਜੀ ਹਾਂਜੀ,
ਜਿਹੜੀ ਇਹ ਵਾਲੀ ਗੰਨ ਆ, ਸਿੱਧਾ ਪ੍ਰੈਸ਼ਰ ਮਾਰਨਾ, ਜੜ 'ਚ ਨਹੀਂ ਜਾਂਦਾ ਹੈਗਾ।
ਸਿੱਧਾ ਜੜ ਤੇ ਨਹੀਂ ਜਾਂਦਾ ਜੀ।
ਇਹ ਵਾਲੀ ਜਿਹੜੀ ਗੰਨ ਆ ਨਾ, ਇਹਨੂੰ ਸੱਪ ਗੰਨ ਨਾਮ ਦਿੱਤਾ ਆਪਾਂ ਨੇ, ਆਪਾਂ ਨੇ ਬਣਾਈ ਆ ਇਹ।
ਠੀਕ ਆ, ਆਪਾਂ ਨਹੀਂ ਬਣਾਈ ਆ ਜੀ।
ਤੇ ਇਹ ਪ੍ਰੋਪਰ ਜਿਵੇਂ ਕਪਾਹ ਹੋ ਗਈ, ਬਿਲਕੁਲ ਥੱਲੇ ਸੁੰਡੀ ਮਾਰਨੀ ਹੁੰਦੀ ਆ, ਪ੍ਰੋਪਰ ਥੱਲੇ ਜਾਊਗਾ ਵੀਰੇ।
ਹੂੰ, ਹਾਂਜੀ, ਹਾਂ, ਠੀਕ ਹੈ ਜੀ।
ਮੈਂ ਤੁਹਾਨੂੰ ਚਲਾ ਕੇ ਦਿਖਾਉਣਾ, ਹੁਣੀ ਹੁਣੀ ਦਿਖਾਉਣੇ ਆ।
ਚੱਲ ਚਲਾ ਕੇ ਦਿਖਾਓ ਜੀ, ਫੇਰ ਯਕੀਨ ਆਊਗਾ। ਲੈ ਵੀ ਆ ਜਾਓ, ਜੋੜ ਲਓ ਇਹਦੇ ਨਾਲ ਹੀ।
ਆ ਸੱਪ ਗੰਨ ਜੋੜ ਬੱਚੀ ਪੁੱਤ।
ਲੈ ਵੀ ਆ ਜਾਓ ਮਿੱਤਰੋ, ਆਪਾਂ ਹੁਣ ਕੱਢਾਂਗੇ ਜੀ ਸੱਪ। ਕਿਉਂ ਬਾਈ ਜੀ?
ਦੇਖੋ, ਇਹਨੂੰ ਕਹਿੰਦੇ ਨੇ ਸੱਪ ਗੰਨ।
ਹਾਂ ਜੀ, ਰੇ ਦੇ।
ਕਰ ਰੇਸ ਦੇ ਬੱਚੀ ਪੁੱਤ। ਲੈ ਦੇਖੋ ਜੀ, ਇਹਦੇ ਨਾਲ ਜਿਹੜੀ ਸਪਰੇਅ ਆ ਨਾ, ਬਿਲਕੁਲ ਥੱਲੇ ਜਾਊਗੀ।
ਲੈ ਹਾਂਜੀ,
ਆ ਦੇਖੋ, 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 ਲੋ।
ਲੈ ਹਾਂ ਜੀ, ਸਹੀ ਗੱਲ ਹੈ ਜੀ। ਇਹ ਚੀਜ਼ ਵੀ ਘੈਂਟ ਲੈ।
ਤੇ ਜਿਵੇਂ ਮਰਜ਼ੀ ਇਹਦੇ ਨਾਲ ਫੋਕ ਬਣਾਈਏ ਜਾ, ਬਿਲਕੁਲ ਥੱਲੇ ਕਰਨੀ ਆ, ਇੱਕ ਇੱਕ ਡ੍ਰੌਪ।
ਹਾਂ ਜੀ, ਹਾਂ ਜੀ, ਹਾਂ,
ਜਿੰਨੀ ਮਰਜ਼ੀ ਸੁੰਡੀ ਸਾਂਡੀ ਹੋ ਗਈ ਨਾ, ਸਾਰੀ ਮਾਰ ਦੇਣੀ ਆ।
ਹੂੰ,
ਲੈ ਫੜ ਲੈ ਪੁੱਤ, ਚਲਾ ਕੇ ਦਿਖਾ ਭਰਾ ਨੂੰ। ਚਲਾ ਜਾ।
ਚਲਾ ਦੇ। ਲੈ।
ਕਿੱਥੇ ਕਿੱਥੇ ਵਰਤਿਆ ਜਾਊਗਾ ਇਹ ਆਪਣਾ?
ਇਹ ਜ਼ਿਆਦਾਤਰ ਜਿਹੜੀਆਂ ਸਬਜ਼ੀਆਂ ਦੇ ਵਿੱਚ ਇਹਦੀ ਸਪਰੇਅ ਹੁੰਦੀ ਆ, ਸਬਜ਼ੀਆਂ ਦੇ ਵਿੱਚ ਸੁੰਡੀ ਬਹੁਤ ਪੈਂਦੀ ਆ, ਉਹਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਦੀ ਆ ਜਿਹੜੀ ਸੱਪ ਵਾਲੀ ਗੰਨ ਹੁੰਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਸੱਪ ਵਾਲੀ ਗੰਨ ਵੀ ਘੈਂਟ ਚੀਜ਼ ਆ ਮਿੱਤਰੋ, ਦੇਖ ਸਕਦੇ ਹੋ ਨਾ, ਪ੍ਰੈਸ਼ਰ ਫੁੱਲ ਆ ਜੀ।
ਪ੍ਰੈਸ਼ਰ ਦੇਖੋ ਤੁਸੀਂ
ਸਹੀ ਗੱਲ ਆ ਵੀ ਭਾਈ, ਪ੍ਰੈਸ਼ਰ ਕਣੀਓ ਕਿ ਕਿਸੇ ਗੱਲ ਕਣੀਓ ਵੀ ਕੋਈ ਘਾਟ ਹੈ ਹੀ ਨਹੀਂ ਪੰਪ ਦੇ ਵਿੱਚ ਜੀ।
ਭਰਾ ਜੀ, ਬੜੀ ਮਿਹਨਤ ਕੀਤੀ ਆ ਇਹਨੂੰ ਬੁੱਲ ਬਣਾਉਣ ਲਈ, ਬੜੀ ਮਿਹਨਤ ਕੀਤੀ ਆ ਆਪਾਂ ਨੇ।
ਹਾਂ ਸਹੀ ਗੱਲ ਹੈ ਜੀ। ਕਰ ਦਿਓ ਬੰਦ ਜੀ।
ਕਰਦੇ ਬੰਦ ਭਰਾ।
ਲੈ ਵੀ ਬਾਈ ਜੀ ਕਹਿੰਦੇ ਵੀ ਸਾਡੀ ਮਿਹਨਤ ਬਹੁਤ ਜ਼ਿਆਦਾ ਹੋ ਗਈ ਇਹਨੂੰ ਬਣਾਉਣ ਵਾਸਤੇ ਜੀ।
ਬਿਲਕੁਲ ਵੀਰੇ, ਦੋ ਤਿੰਨ ਸਾਲ ਲੱਗ ਗਏ।
ਹਾਂਜੀ।
ਪਤਾ ਕੀ ਆ, ਫਾਰਮਰ ਚਾਹੁੰਦੇ ਸੀਗੇ ਵੀ ਸਾਡੇ ਪੰਦਰਾਂ ਵੀਹ ਸਾਲ ਪੰਪ ਖਰਾਬ ਨਾ ਹੋਵੇ, ਇਹੋ ਜਿਹਾ ਰਾਜੇ ਪੰਪ ਬਣਾ ਕੇ ਦੇ।
ਹੂੰ ਹੂੰ
ਫਿਰ ਆਪਾਂ ਨੇ ਇਹ ਨਵਾਂ ਪੰਪ ਤਿਆਰੀ ਕਰਤਾ ਹੁਣ।
ਠੀਕ ਹੈ ਜੀ। ਲੈ ਵੀ ਹੁਣ ਆਪਾਂ ਕਰ ਦਿਆਂਗੇ ਜੀ ਪਤੇ ਦੀ ਗੱਲ ਵੀ ਇਹਦਾ ਰੇਟ ਕੀ ਹੈ ਤੇ ਗਾਰੰਟੀ ਵਾਰੰਟੀ ਕੀ ਹੈ ਜੀ ਰਾਜਾ ਜੀ?
ਦੇਖੋ ਭਰਾ ਜੀ, ਇੱਕ ਸਾਲ ਦੀ ਪੂਰੀ ਗਰੰਟੀ ਹੈ, ਵਾਰੰਟੀ ਨਹੀਂ ਗਰੰਟੀ ਆ।
ਹਾਂਜੀ ਹਾਂਜੀ, ਗਾਰੰਟੀ ਆ।
ਇੱਕ ਸਾਲ ਦੇ ਵਿੱਚ ਇੰਜਨ ਖਰਾਬ ਹੋ ਗਿਆ, ਇੰਜਨ ਚੇਂਜ ਕਰ ਦੂੰਗਾ, ਰਿਪੇਅਰ ਨਹੀਂ ਕਰਾ ਕੇ ਦਿੰਦਾ।
ਹਾਂ ਹਾਂਜੀ, ਰਿਪੇਅਰ ਨਹੀਂ।
ਪੰਪ ਖਰਾਬ ਹੋ ਗਿਆ, ਪੰਪ ਚੇਂਜ ਕਰ ਦੂੰਗਾ।
ਠੀਕ ਹੈ ਜੀ।
ਹਾਂਜੀ, ਗਰੰਟੀ ਦਊਂਗਾ, ਵਾਰੰਟੀ ਨਹੀਂ ਦਿੰਦਾ।
ਲੈ ਵੀ ਕੰਮ ਰਾਜੇ ਵਾਲੀ ਨੇ ਜੀ, ਸਹੀ ਗੱਲ ਹੈ ਜੀ।
ਤੇ ਜਿਹੜਾ ਜਿਹੜਾ ਇਹਦਾ ਰੇਟ ਆ ਪੰਦਰਾਂ ਹਜ਼ਾਰ ਰੁਪਈਆ ਪੂਰਾ ਪੈਣਾ।
ਹਾਂਜੀ,
ਫੋਰ ਸਟ੍ਰੋਕ ਦਾ ਇੰਜਨ ਆ।
ਠੀਕ ਆ।
ਇਹਦੇ ਵਿੱਚ ਅਸੀਂ ਦਵਾਂਗੇ ਕੀ ਆ ਕੰਪਲੀਟ ਪੰਪ, ਆਹ ਨਾਲੀ ਜਿਹੜੀ ਇੱਕ ਮੀਟਰ ਦੀ ਨਾਲ ਆ, ਤੇ ਨਾਲ ਆਹ ਜਿਹੜੀ ਇਟਲੀ ਵਾਲੀ ਗੰਨ ਆ, ਇਹ ਨਾਲ ਦਵਾਂਗੇ।
ਹਾਂ ਹੂੰ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜੇ ਕਿਸੇ ਨੇ ਐਕਸਟਰਾ ਪਾਈਪ ਲੈਣੀ ਆ, ਇਹਦਾ ਪੈਂਹਠ ਰੁਪਏ ਮੀਟਰ ਅਲੱਗ ਤੋਂ ਰੇਟ ਆ।
ਹਾਂ ਜੀ, ਅਲੱਗ ਤੋਂ ਰੇਟ ਆ ਜੀ।
ਫਾਰਮਰ ਜਿੰਨੀ ਮਰਜ਼ੀ ਕਟਾ ਕੇ ਸਾਤੋਂ ਲੈ ਸਕਦਾ।
ਇੱਕ ਆਹ ਚੀਜ਼ ਜੀ ਫਿਰ ਇਹ ਸੱਪ ਗੰਨ ਦਾ ਕਿਵੇਂ ਕਰੋਗੇ ਜੀ?
ਇਹ ਸੱਪ ਗੰਨ ਦਾ ਜੀ, ਜੇ ਕਿਸੇ ਨੇ ਲੈਣੀ ਹੈ, ਵੈਸੇ ਕਈ ਫਾਰਮਰ ਸਬਜ਼ੀ ਦਾ ਕੰਮ ਕਰਦੇ ਨੇ, ਨਹੀਂ ਕਰਦੇ, ਇਹਦਾ ਅਲੱਗ ਤੋਂ ਪੰਜ ਸੌ ਰੁਪਏ ਰੇਟ ਆ ਇਹ ਸੱਪ ਗੰਨ ਦਾ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਹ ਸਟੈਂਡ ਜਿਹਾ ਜੀ,
ਇਹ ਸਟੈਂਡ ਪੈਣਾ ਵੀਰੇ ਛੇ ਸੌ ਰੁਪਏ ਦਾ।
ਇਹ ਹੋ ਗਿਆ ਜੀ ਗਿਆਰਾਂ ਸੌ ਰੁਪਏ ਐਕਸਟਰਾ ਲੱਗੂਗਾ ਜੀ।
ਜੀ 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 ਭਰਾ ਜੀ, ਤੁਸੀਂ ਇਲਤ ਇਲਤ ਕਰਨੋਂ ਨਹੀਂ ਰਹਿੰਦੇ,
ਅਸੀਂ ਆਏ ਆ ਜੀ ਉਰੇ ਪਹਿਲੀ ਵਾਰੀ, ਠੀਕ ਹੈ ਜੀ, ਕੋਈ ਨਾ ਕੋਈ ਆਫਰ ਤਾਂ ਦਿਓ ਰਾਜਾ ਜੀ, ਐਂ ਨਾ ਕਰ ਕਰਨੀ ਪੈਣੀ ਹੈ ਜੀ। ਹਾਂਜੀ ਹਾਂਜੀ ਹਾਂ ਹਾਂਜੀ
ਤਾਂ ਹੀ ਤੁਹਾਨੂੰ ਇਲਤੀ ਕਹਿੰਦੇ ਨੇ। ਚਲੋ, ਤੁਸੀਂ ਪਹਿਲੀ ਵਾਰ ਆਏ ਹੋ, ਜਿਹੜਾ ਵੀ ਸਾਤੋਂ ਇਹ ਬੁੱਲ ਮੰਗੂਗਾ, ਅਸੀਂ ਉਹਨੂੰ ਆ ਗਿਆਰਾਂ ਸੌ ਦਾ ਸਮਾਨ ਫ੍ਰੀ ਦੇ ਦਾਂਗੇ।
ਹਾਂਜੀ ਹਾਂ।
ਪੰਦਰਾਂ ਹਜ਼ਾਰ ਦੇ ਵਿੱਚ ਹੀ ਇਹ ਕੰਪਲੀਟ ਪੰਪ ਨਾਲ ਸਟੈਂਡ ਨਾਲ ਆਹ ਸੱਪ ਗੰਨ ਨਾਲ ਦੇ ਦੇਵਾਂਗੇ ਜੀ।
ਲੈ ਵੀ ਮਿੱਤਰੋ, ilti Lana dhuri ਦਾ ਨਾਮ ਲੈ ਕੇ ਆ ਜਾਓ, ਯਾਰ ਦੋ ਚੀਜ਼ਾਂ ਨਾਲ ਫ੍ਰੀ ਲੈ ਜਾਓ।
ਦੇ ਜਿਹੜੇ ਫਾਰਮਰ ਲੈਣਾ ਚਾਹੁੰਦੇ ਨੇ, ਮੈਂ ਤਾਂ ਕਹਿਣਾ ਉਰੇ ਕੰਪਨੀ 'ਚ ਵਿਜ਼ਿਟ ਕਰਨ।
ਹਾਂਜੀ ਹਾਂਜੀ,
ਆਪਣੀ ਲੁਧਿਆਣਾ ਮਲੇਰਕੋਟਲਾ ਰੋਡ ਤੇ ਕੁੱਪ ਦੇ ਕੋਲ ਹੀ ਫੈਕਟਰੀ ਆ।
ਠੀਕ ਹੈ ਜੀ,
ਉਰੇ ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ, ਜੇ ਕੋਈ ਰਹਿਣ ਦਾ ਵੀ ਪੂਰਾ ਪ੍ਰਬੰਧ ਆ।
ਠੀਕ ਹੈ ਜੀ, ਰਹਿਣ ਦਾ ਵੀ ਹੈ ਜੀ। ਹਾਂਜੀ ਹਾਂਜੀ
ਜੇ ਕੋਈ ਘਰੇ ਮੰਗਾਉਣਾ ਚਾਹੁੰਦਾ, ਅਸੀਂ ਉਹਨੂੰ ਕੰਪਨੀ ਦਾ ਕਰੰਟ ਅਕਾਊਂਟ ਦੇ ਦਾਂਗੇ ਜਾਂ ਫੋਨ ਪੇ, ਗੂਗਲ ਪੇ ਨੰਬਰ ਦੇ ਦਾਂਗੇ।
ਹਾਂਜੀ,
ਉਹਦੇ ਵਿੱਚ ਦੋ ਹਜ਼ਾਰ ਰੁਪਈਆ ਪਵਾ ਦੇਣ, ਐਡਰੈਸ ਭੇਜ ਦੇਣ, ਮਸ਼ੀਨ ਘਰੇ ਹੀ ਭੇਜ ਦਾਂਗੇ, ਪੰਪ ਘਰੇ ਭੇਜ ਦਾਂਗੇ।
ਠੀਕ ਹੈ। ਹਾਂਜੀ, ਕਰੀਬ ਲੈ ਵੀ ਆਉਣ ਦੀ ਵੀ ਲੋੜ ਨਹੀਂ, ਕਿਉਂਕਿ ਬਈ ਕੁਆਲਟੀਆਂ ਇੰਨੀਆਂ ਨੇ ਵੀ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋਗੇ।
ਸ਼ੁਕਰੀਆ, ਸ਼ੁਕਰੀਆ ਭਰਾ ਜੀ, ਸ਼ੁਕਰੀਆ।
ਹਾਂਜੀ, ਕਿਉਂਕਿ ਬਾਈ ਜੀ ਗੱਲਾਂ ਹੀ ਨਹੀਂ ਹੈਗੀਆਂ ਇਕੱਲੀਆਂ, ਕੰਮ ਵੀ ਕਰਦਾਗਾ ਇਹ। ਆ ਜਾਓ ਬਾਈ, ਬਾਕੀ ਰਾਜਾ ਜੀ ਦਾ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਠੀਕ ਹੈ ਰਾਜਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ, ਜੈ ਕਿਸਾਨ, ਧੰਨਵਾਦ।
ਸਤਿ ਸ੍ਰੀ ਅਕਾਲ, ਜੈ ਜਵਾਨ ਜੈ ਕਿਸਾਨ।